ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਜਿਹੜੀ ਸਟੋਰੀ ਆ, ਉਹ ਹੈਗੀ ਕੈਨੇਡਾ ਟੋਰਾਂਟੋ ਤੋਂ ਇੱਕ ਵੀਰੇ ਦੀ, ਜਿਹਦੇ ਨਾਲ ਇੱਕ ਬਹੁਤ ਮਾੜਾ ਹੀ ਹੋਇਆ ਜਿਹਨੂੰ ਕਹਿ ਸਕਦੇ ਆ। ਹੁਣ ਸਟੋਰੀ ਸੁਣਿਓ, ਮੈਂ ਲਿਖੀ ਹੋਈ ਆ, because ਦੋ ਤਿੰਨ ਸਟੋਰੀਆਂ ਐਦਾਂ ਦੀਆਂ ਸੀ ਜਿਹੜੀਆਂ ਬਹੁਤ ਲੰਬੀਆਂ ਸੀਗੀਆਂ। ਅੱਜ ਦੀ ਸਟੋਰੀ ਵੀ ਬਹੁਤ ਲੰਬੀ ਆ। ਇਹਨਾਂ ਦਾ ਵਿਆਹ ਹੋਇਆ ਸੀ ਨਵੰਬਰ ਦੋ ਹਜ਼ਾਰ ਸੱਤ ਦੇ ਵਿੱਚ, ਤੇ ਕਹਿੰਦੇ ਵੀ ਅਸੀਂ ਮੀਡੀਅਮ, ਜਿਹੜੀਆਂ ਮੀਡੀਅਮ ਫੈਮਲੀਆਂ ਹੁੰਦੀਆਂ ਨਾ, ਉਸ ਤੋਂ ਉੱਪਰ ਵਾਲੇ ਥੋੜੇ ਲੈਵਲ ਤੇ ਸੀਗੇ, ਮਤਲਬ ਚੰਗੇ ਖਾਨਦਾਨ ਚੋਂ ਹੋਣੇ ਆ। ਤੇ ਲਾਈਫ ਦੇ ਵਿੱਚ ਸਾਰੀਆਂ ਚੀਜ਼ਾਂ ਦੀ ਮਤਲਬ ਕਿ ਸਾਨੂੰ ਅਸੀਂ ਕਹਿੰਦੇ ਸਹੂਲਤ ਸੀਗੀ ਘਰ ਦੇ ਵਿੱਚ, ਜਿੱਦਾਂ ਮਤਲਬ ਕਿ ਸਾਰੀ ਚੀਜ਼ਾਂ ਮੌਜੂਦ ਸੀਗੀਆਂ। ਦੋ ਬੱਚੇ, ਦੋ ਮੁੰਡੇ ਸੀ ਇਹਨਾਂ ਦੇ, ਇੱਕ ਕੁੜੀ ਸੀ, ਤਿੰਨ ਬੱਚੇ ਸੀ ਇਹਨਾਂ ਦੇ ਭਰਾ ਦੇ। ਤੇ ਪੰਜਾਬ ਵਿੱਚ ਵੀ ਕਹਿੰਦੇ ਸਾਡਾ ਪੂਰਾ ਵਧੀਆ ਬਿਜ਼ਨਸ ਚੱਲਦਾ ਸੀਗਾ। ਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਕਹਿੰਦਾ ਵੀ ਮੇਰੀ ਸਾਰੀ ਫੈਮਿਲੀ ਕੈਨੇਡਾ 'ਚ ਆ ਗਈ ਪੁਆਇੰਟ ਸਿਸਟਮ ਦੇ ਉੱਤੇ, ਤੇ ਜਿਹੜੀ ਉਹਦੀ ਉਹਨਾਂ ਦੀ ਵਾਈਫ ਸੀ, ਉਹਨਾਂ ਦੀ ਭੈਣ ਨੇ ਉਹਨਾਂ ਨੂੰ ਕੈਨੇਡਾ ਦੇ ਵਿੱਚ ਬੁਲਾਇਆ ਸੀਗਾ, ਠੀਕ ਆ। ਤੇ ਕੈਨੇਡਾ ਆਉਣ ਦਾ ਜਦੋਂ ਸਾਡਾ ਟਾਈਮ ਹੋਇਆ, ਉਦੋਂ ਕੁ ਸਾਡੇ ਕੋਲ ਨਾ ਚੌਵੀ ਕੁ ਹਜ਼ਾਰ ਡਾਲਰ ਦਾ ਚੈੱਕ ਸੀਗਾ, ਜਿਹਦੇ ਵਿੱਚੋਂ ਚਾਰ ਹਜ਼ਾਰ ਸਾਡੇ ਕੋਲ ਕੈਸ਼ ਸੀ ਤੇ ਦਸ ਹਜ਼ਾਰ ਡਾਲਰ ਜਿਹੜਾ ਸੀਗਾ ਉਹ ਟਿਕਟਾਂ ਦਾ ਸਮਾਨ ਦੇ ਵਿੱਚ ਖਰੀਦਿਆ ਗਿਆ ਨਾ, ਮਤਲਬ ਸਮਾਨ ਖਰੀਦ ਲਿਆ ਹੋਣਾ ਉਹਨਾਂ ਦਾ ਵੀ। ਟੋਟਲ ਕਹਿੰਦਾ ਸਾਡਾ ਅਠੱਤੀ ਕੁ ਹਜ਼ਾਰ ਅਠੱਤੀ ਹਜ਼ਾਰ ਡਾਲਰ ਲੱਗ ਗਿਆ ਹੋਣਾ। ਤੇ ਕੈਨੇਡਾ ਦੇ ਪਹੁੰਚਣ ਤੋਂ ਬਾਅਦ ਅਠਾਰਾਂ ਕੁ ਮਹੀਨੇ ਬਾਅਦ ਦੋ ਹਜ਼ਾਰ ਉੱਨੀ ਦੇ ਵਿੱਚ ਕਹਿੰਦਾ ਮੇਰਾ ਇੰਡੀਆ ਦੇ ਵਿੱਚ ਬਿਜ਼ਨਸ ਸੀ ਵੀਰਾ, ਕਹਿੰਦਾ ਵੀ ਮੈਂ ਉਹ ਸਾਰਾ ਕੁਝ ਵੇਚ-ਬੂਚ ਕੇ ਨਾ ਘਰ ਖਰੀਦ ਲਿਆ ਕੈਨੇਡਾ ਦੇ ਵਿੱਚ ਆਪਣਾ, ਤੇ ਡਾਊਨ ਪੇਮੈਂਟ ਵਗੈਰਾ ਸਾਰਾ ਕੁਝ ਕਰਕੇ। ਤੇ ਬਸ ਫਿਰ ਉਸ ਤੋਂ ਬਾਅਦ ਕੀ ਹੋਇਆ ਕਿ ਸਹੁਰੇ ਪਰਿਵਾਰ ਦੇ ਵੱਲੋਂ ਤਾਂ ਇੱਕ ਰੁਪਈਆ ਵੀ ਨਹੀਂ ਲਿਆ ਗਿਆ, ਉਹਨਾਂ ਨੇ ਇੱਕ ਰੁਪਈਆ ਨਹੀਂ ਲਿਆ ਸਹੁਰੇ ਪਰਿਵਾਰ ਵੱਲੋਂ। ਤੇ ਕਹਿੰਦੇ ਵੀ ਮੈਂ ਕੋਈ ਨਸ਼ਾ ਨਹੀਂ ਸੀ ਕਰਦਾ, ਸ਼ਰਾਬ ਤੱਕ ਨਹੀਂ ਸੀ ਪੀਂਦਾ, ਨਾ ਮੇਰਾ ਕੋਈ ਕੁੜੀ ਦਾ ਚੱਕਰ ਸੀ, ਤੇ ਮੇਰੀ ਵਾਈਫ ਵੀ ਬਿਲਕੁਲ ਸਹੀ ਸੀਗੀ, ਨਾ ਕੋਈ ਕੁੜੀ ਦਾ ਚੱਕਰ ਸੀਗਾ, ਨਾ ਹੀ ਕੋਈ ਕੁਛ ਸੀਗਾ, ਹਨਾ। ਤੇ ਜਦੋਂ ਘਰ ਖਰੀਦ ਲਿਆ, ਦੋ ਕੁ ਮਹੀਨੇ ਬਾਅਦ ਨਾ ਕੁੜੀ ਦੀ ਮਾਂ, ਮੇਰੀ ਸੱਸ, ਵੀਰਾ ਕਹਿੰਦਾ ਆ ਗਈ ਸਾਡੇ ਘਰ 'ਚ ਰਹਿਣ ਵਾਸਤੇ। ਤੇ ਜਿਹੜਾ ਮੇਰਾ ਛੋਟਾ ਸਾਲਾ ਸੀ, ਉਹ ਇੱਕ ਸਟੂਡੈਂਟ ਆਇਆ ਹੋਇਆ ਸੀ ਕੈਨੇਡਾ, ਤੇ ਉਹਨੂੰ ਵੀ ਮੈਂ ਘਰ ਦੇ ਵਿੱਚ ਫ੍ਰੀ ਰੱਖਿਆ, ਜਦ ਕਿ ਜਦੋਂ ਆਪਣੀ ਛੋਟੀ ਭੈਣ ਕੋਲ ਰਹਿੰਦਾ ਸੀਗਾ, ਉਦੋਂ ਕਹਿੰਦੇ ਉਹ ਛੇ ਸੌ ਡਾਲਰ ਉੱਥੇ ਪੇ ਕਰਦਾ ਸੀਗਾ। ਤੇ ਵੀਰਾ ਕਹਿੰਦਾ ਜਦੋਂ ਨਾ ਕਿ ਮਤਲਬ ਸੱਸ ਨੇ ਨਾ ਤਿੰਨ ਕੁ ਮਹੀਨੇ ਬਾਅਦ ਸਾਡੇ ਦੋਨਾਂ 'ਚ ਨਿੱਕੀ ਨਿੱਕੀ ਗੱਲ ਤੇ ਲੜਾਈ ਪਾਉਣੀ ਸ਼ੁਰੂ ਕਰਤੀ, ਮੇਰੀ ਤੇ ਮੇਰੀ ਵਾਈਫ ਦੇ ਵਿੱਚ। ਤੇ ਐਕਚੁਅਲ ਦੇ ਵਿੱਚ ਗੱਲ ਇਹ ਸੀ ਕਿ ਸੱਸ ਨੇ ਆਪਣੇ ਭਰਾ ਦੇ ਕੋਲੋਂ ਨਾ ਜ਼ਮੀਨ ਦਾ ਹਿੱਸਾ ਰੱਖਿਆ ਹੋਇਆ ਸੀਗਾ, ਤੇ ਜਿਹੜੀ ਮੇਰੀ ਵਾਈਫ ਸੀਗੀ ਉਹ ਵੱਡੀ ਸੀ ਭੈਣ ਭਰਾਵਾਂ ਚੋਂ, ਤੇ ਇਹ ਮੇਰੀ ਸੱਸ ਦੇ ਬਹੁਤ ਨੇੜੇ ਸੀ, ਆਪਣੀ ਮਾਂ ਦੇ ਬਹੁਤ ਨੇੜੇ ਕਰੀਬ ਸੀਗੀ ਜ਼ਿਆਦਾ, ਹਨਾ। ਤੇ ਇਹਨਾਂ ਨੇ ਕੀ ਕੀਤਾ ਵੀ ਸੱਸ ਨੇ ਨਾ ਬਹੁਤ ਜ਼ਿਆਦਾ ਇੰਟਰਫੇਰੈਂਸ ਕਰਨੀ ਸ਼ੁਰੂ ਕਰਤੀ ਮੇਰੇ ਘਰ ਦੇ ਵਿੱਚ। ਜਦੋਂ ਪੰਜਾਬ ਦੇ ਆਉਣ ਤੋਂ ਬਾਅਦ ਜਿੱਦਾਂ ਛੋ ਬੱਚੇ ਛੋਟੇ ਸੀ ਤਾਂ ਕਹਿੰਦਾ ਸਾਡੇ ਰ- ਕਮਰੇ ਵੱਖਰੇ ਕਰਤੇ, ਵਾਈਫ ਦੇ ਨਾਲ ਮਾਸਟਰ ਰੂਮ ਬੈੱਡਰੂਮ ਦੇ ਵਿੱਚ ਉਹਨਾਂ ਸੌਣ ਲੱਗ ਪਈ ਤੇ ਮੈਂ ਵੱਖਰੇ ਕਮਰੇ ਦੇ ਵਿੱਚ ਕਰ ਦਿੱਤਾ ਗਿਆ ਮੈਨੂੰ, ਹਨਾ। ਤੇ ਜੇ ਕੋਈ ਅਸੀਂ ਪਰਦੇ ਵਾਲੀ ਗੱਲ ਕਰਨੀ ਤੇ ਇਹਦੇ ਇਹਨੇ ਵਿੱਚ ਇੰਟਰਫੇਰੈਂਸ ਕਰਨ ਬਹਿ ਜਾਣਾ, ਜਿੱਦਾਂ ਦੋ ਜਣੇ ਗੱਲ ਕਰਨ ਬੈਠੇ, ਵਿੱਚ ਵਿਚਾਲੇ ਆ ਕੇ ਬਹਿ ਜਾਣਾ। ਇਹ ਬੁੜੀਆਂ ਨਹੀਂ ਹਟ ਸਕਦੀਆਂ ਹੈਗੀਆਂ। ਕਮਰੇ ਦੇ ਵਿੱਚ ਗੱਲ ਕਰਨੀ ਤਾਂ ਕਹਿੰਦਾ ਕੰਨ ਲਾ ਲੈਣੇ। ਇਹ ਮੇਰੇ ਨਾਲ ਵੀ ਹੋਇਆ ਆ ਭਰਾਵਾ, ਇਹ ਮੇਰੇ ਨਾਲ ਵੀ ਹੋਇਆ। ਕੰਨ ਲਾਣੇ ਬੁੜੀਆਂ ਦੇ, ਪੰਜਾਬ ਵਾਲੀਆਂ ਹਰਕਤਾਂ ਹੈ ਨਹੀਂ ਛੱਡ ਸਕਦੀਆਂ ਇਹ। ਤੇ ਦਰਵਾਜ਼ੇ ਨਾਲ ਕੰਨ ਲਾ ਲੈਣੇ। ਕਹਿੰਦਾ ਜੇ ਅਸੀਂ ਲਿਵਿੰਗ ਰੂਮ 'ਚ ਗੱਲ ਕਰਨ ਬੈਠੇ ਹਾਂ ਤਾਂ ਪੌੜੀਆਂ ਸਟੇਅਰ ਹੁੰਦੀਆਂ ਸੀ, ਉਹਨਾਂ ਵਿੱਚ ਖੜ ਕੇ ਸਾਡੀਆਂ ਗੱਲਾਂ ਸੁਣਨੀਆਂ।
ਹੋ ਤੇ ਕਹਿੰਦਾ ਵੀ ਇੱਕ ਵਾਰ ਨਾ ਮੇਰਾ ਥੋੜਾ ਹੱਥ ਤੰਗ ਹੋ ਗਿਆ ਤਾਂ ਮੈਂ ਆਪਣੀ ਵਾਈਫ ਤੋਂ ਨਾ ਜਿੱਦਾਂ ਪੈਸੇ ਮੰਗ ਲਏ ਹਨਾ, ਤੇ ਮੇਰੀ ਸੱਸ ਨੇ ਨਾ ਉਹ ਗੱਲ ਜਾ ਕੇ ਨਾ ਮੇਰੇ ਘਰ ਦੇ ਪਿੱਛੇ ਪੰਜਾਬ ਦੇ ਵਿੱਚ ਤੱਕ ਫੈਲਾ ਦਿੱਤੀ ਹਨਾ, ਵੀ ਇਹਨੇ ਜੀ ਮੇਰੀ ਕੁੜੀ ਤੋਂ ਪੈਸੇ ਮੰਗੇ ਆ। ਤਾਂ ਕਹਿੰਦਾ ਜਦੋਂ ਮੇਰੇ ਕੋਲ ਗੱਲ ਆਈ ਫਿਰ ਸਾਡੀ ਘਰ ਦੇ ਵਿੱਚ ਬਹੁਤ ਲੜਾਈ ਹੋਈ ਹਨਾ। ਉਸ ਤੋਂ ਅਗਲਾ ਪੁਆਇੰਟ ਆ, ਕਹਿੰਦਾ ਵੀ ਮੈਂ ਇੱਕ ਸਰਦਾਰ ਬੰਦਾ ਆ, ਮੈਂ ਪੱਗ ਬੰਨਦਾ ਆ, ਤਾਂ ਮੈਂ ਦਾੜੀ ਰੱਖੀ ਹੋਈ ਆ, ਤਾਂ ਮੇਰੇ ਤਿੰਨੇ ਜਵਾਕਾਂ ਦੇ ਨਾ ਮੇਰੀ ਸੱਸ ਨੇ ਕੇਸ ਕਟਾਤੇ, ਵਾਲ ਕਟਾਤੇ ਉਹਨਾਂ ਦੇ ਤਿੰਨਾਂ ਜਾਣਿਆਂ ਦੇ। ਤੇ ਜਿਹੜੀ ਉਹਨਾਂ ਦੀ ਵਾਈਫ ਸੀ ਉਹ ਦਿਨ ਟਾਈਮ ਕੰਮ ਕਰਦੀ ਸੀਗੀ, ਤੇ ਵੀਰਾ ਕਹਿੰਦਾ ਵੀ ਮੈਂ ਜਿਹੜਾ ਸੀ ਉਹ ਰਾਤ ਰਾਤ ਨੂੰ ਕੰਮ ਕਰਦਾ ਸੀ। ਤੇ ਜਦੋਂ ਮੇਰੀ ਵਾਈਫ ਦਿਨੇ ਕੰਮ ਤੇ ਚਲ ਜਾਂਦੀ ਸੀ ਨਾ, ਤਾਂ ਮੇਰੇ ਸੱਸ ਪਿੱਛੇ ਨਾ ਅਮੀਰੀ ਦੇ ਤਾਣੇ ਦਿੰਦੀ ਸੀ ਵੀ ਉਹਦਾ ਐਂ ਆ, ਜਿੱਦਾਂ ਬੁੜੀਆਂ ਕਰਦੀਆਂ ਨਹੀਂ ਹੁੰਦੀਆਂ, ਵੀ ਉਹਦਾ ਉਹਦੇ ਕੋਲ ਤਾਂ ਇੰਨਾ ਪਿਆ, ਉਹਦਾ ਤਾਂ ਉਹ ਤਾਂ ਉਹਦੀ ਕਮਾਈ ਬੜੀ ਆ। ਉਹ ਕਹਿੰਦਾ ਮੈਨੂੰ ਇੱਦਾਂ ਤਾਣੇ ਦਿੰਦੀ ਸੀ, ਤੇ ਜਦੋਂ ਮੈਂ ਆਪਣੀ ਵਾਈਫ ਨੂੰ ਦੱਸਦਾ ਸੀ ਉਹ ਮੇਰੇ ਤੇ ਯਕੀਨ ਨਹੀਂ ਸੀ ਕਰਦੀ, ਤਾਂ ਮੈਂ ਝੂਠਾ ਪੈ ਜਾਂਦਾ ਸੀ ਇਸ ਚੀਜ਼ ਦੇ ਵਿੱਚ। ਫਿਰ ਕਹਿੰਦਾ ਵੀ ਮੇਰੀ ਰੋਟੀ ਬੰਦ ਕਰਾ ਦਿੱਤੀ ਮੇਰੀ ਸੱਸ ਨੇ, ਤੇ ਮੈਂ ਬਹੁਤ ਔਖਾ ਹੋਇਆ ਹਨਾ, ਵੀ ਮੈਂ ਆਪਣੇ ਸਹੁਰੇ ਨੂੰ, ਸਹੁਰਾ ਮੇਰਾ ਇੰਡੀਆ ਬੈਠਾ ਸੀ, ਮੈਂ ਉਹਨੂੰ ਦੱਸਿਆ, ਉਹ ਵੀ ਵਿੱਚ ਬੋਲਿਆ ਹੀ ਨਹੀਂ, ਚੁੱਪ ਹੀ ਹੋ ਗਿਆ ਵੀ ਤੁਹਾਨੂੰ ਪਤਾ ਹੀ ਆ ਵੀ ਉਹਨੇ ਕੀ ਉਹਨੇ ਸਾਥ ਹੀ ਨਹੀਂ ਦੇਣਾ ਸੀਗਾ ਹਨਾ, ਕਿਉਂਕਿ ਉਹਦੀ ਤਾਂ ਘਰ ਵਾਲੀ ਸੀਗੀ, ਉਹਨੂੰ ਪਤਾ ਹੀ ਹੋਣਾ ਵੀ ਕਲੇਸ਼ਣ ਆ। ਤੇ ਦੁਪਹਿਰ ਦੀ ਰੋਟੀ ਉਹ ਵੀਰਾ ਕਹਿੰਦਾ ਵਿਚਾਰਾ ਮੈਂ ਗੁਰੂ ਘਰੋਂ ਖਾਣ ਲੱਗ ਪਿਆ, ਤੇ ਕੰਮ ਤੇ ਜਾਣ ਲਈ ਮੈਂ ਕੱਚੀ ਪੱਕੀ ਰੋਟੀ ਬਣਾ ਕੇ ਜਾਂ ਦਾਲ ਬਣਾ ਕੇ ਲੈ ਜਾਂਦਾ ਸੀਗਾ। ਤੇ ਜਿਹੜਾ ਮੇਰਾ ਸਹੁਰਾ ਪਰਿਵਾਰ ਸੀ ਉਹ ਹਰ ਮਹੀਨੇ ਮੇਰੀ ਵਾਈਫ ਤੋਂ ਪੈਸੇ ਖਾਂਦੇ ਸੀਗੇ, ਠੀਕ ਆ। ਤੇ ਜਨਵਰੀ ਦੋ ਹਜ਼ਾਰ ਤੇਈ ਦੇ ਵਿੱਚ ਕਹਿੰਦਾ ਮੇਰੇ ਖਿਲਾਫ ਇਹਨਾਂ ਨੇ ਪ੍ਰੀ ਪਲੈਨਡ ਕੀ ਕੀਤਾ, ਪ੍ਰੀ ਪਲੈਨਡ ਝੂਠਾ ਡੋਮੈਸਟਿਕ ਕੇਸ ਬਣਾਇਆ, ਕਿਸੇ ਕਾਉਂਸਲਰ ਦੀ ਸਲਾਹ ਲਈ ਹੋਊਗੀ, ਕਿਸੇ ਲਾਇਰ ਦੀ ਸਲਾਹ ਲਈ। ਤੇ ਕਹਿੰਦਾ ਇਹਨਾਂ ਨੇ ਮੇਰੀ ਵਾਈਫ ਨੇ ਇਹ ਵੀ ਕਿ ਮੇਰੇ ਵੀ ਮੇਰੇ ਤੇ ਕੇਸ ਇਹ ਵੀ ਪਾਇਆ ਡੋਮੈਸਟਿਕ ਵਾਇਲੈਂਸ ਦਾ, ਨਾਲ ਇਹ ਪਾਇਆ ਕਿ ਇਹ ਰੇਪ ਦੀ ਧਮਕੀ ਵੀ ਦਿੰਦਾ ਆ ਮੈਨੂੰ। ਤੇ ਇਹ ਸਾਰਾ ਕੁਝ ਪ੍ਰੀ ਪਲੈਨਡ ਸੀਗਾ। ਤੇ ਉਹਨਾਂ ਉਹਨਾਂ ਦੇ ਵੀਰੇ ਦੇ ਲਾਇਰ ਨੇ ਵੀ ਦੱਸਿਆ ਵੀ ਇਹ ਸਾਰਾ ਕੁਝ ਮੈਨੂੰ ਪ੍ਰੀ ਪਲੈਨਡ ਲੱਗਦਾ ਆ, ਵੀ ਐਵੇਂ ਨਹੀਂ ਹੋਇਆ ਕੰਮ। ਫਿਰ ਕਹਿੰਦਾ ਵੀ ਕੀ ਹੋਇਆ ਵੀ ਮੈਂ ਕੇਸ ਲੜਿਆ ਉਹ ਚੀਜ਼ ਦਾ, ਤੇ ਲੜਨ ਤੋਂ ਬਾਅਦ ਤੇ ਮੈਂ ਪ੍ਰੋਬੇਸ਼ਨ ਆਰਡਰ ਦੇ ਉੱਤੇ ਵੀ ਮੈਂ ਸੈਪਰੇਟ ਹੋ ਗਿਆ ਸੀ ਹਨਾ, ਤੇ ਉੱਤੇ ਪ੍ਰੋਬੇਸ਼ਨ ਆਰਡਰ ਤੇ ਚਲਾ ਗਿਆ ਮੈਂ। ਤੇ ਜਨਵਰੀ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਅਗਲੇ ਸੋਲਾਂ ਮਹੀਨੇ ਮੈਂ ਜਿਹੜੀ ਹੋਮ ਮੌਰਗੇਜ ਹੁੰਦੀ ਆ, ਵਾਈਫ ਦੀ ਕਾਰ ਇੰਸ਼ੋਰੈਂਸ ਹੋ ਗਈ, ਲਾਈਫ ਇੰਸ਼ੋਰੈਂਸ ਮੈਂ ਪੇ ਕਰਦਾ ਰਿਹਾ ਵੀ ਚੱਲ ਕੋਈ ਤਾਂ ਸਾਡਾ ਸਮਝੌਤਾ ਕਰਾਊਗਾ ਹੀ। ਕਹਿੰਦਾ ਤੀਹ ਤੋਲੇ ਸੋਨਾ ਸੀਗਾ, ਉਹ ਤੋਂ ਵੀ ਮੁਕਰ ਗਏ ਹਨਾ। ਫਿਰ ਮੈਂ ਤਲਾਕ ਲੈ ਲਿਆ, ਹੱਦੋਂ ਹੱਦੋਂ ਵੱਧ ਹੋ ਗਿਆ, ਫਿਰ ਤਲਾਕ ਹੀ ਲਊਗਾ। ਕਹਿੰਦਾ ਵੀ ਉਸ ਘਰ ਦੇ ਵਿੱਚ ਹੁਣ ਇਸ ਟਾਈਮ ਮੇਰਾ ਸਹੁਰਾ, ਮੇਰੀ ਸੱਸ, ਛੋਟਾ ਸਾਲਾ, ਮੇਰੇ ਬੱਚੇ ਤੇ ਮੇਰੀ ਵਾਈਫ ਰਹਿ ਰਹੇ ਆ। ਤੇ ਕਹਿੰਦਾ ਚਲੋ ਮੈਂ ਆਪਣੇ ਜਵਾਕਾਂ ਕਰਕੇ ਉਹ ਘਰ ਵੀ ਛੱਡ ਦਿੱਤਾ ਵੀ ਚੱਲ ਕੋਈ ਚੱਕਰ ਨਹੀਂ, ਮੇਰੇ ਜਵਾਕ ਰਹਿੰਦੇ ਉਸ ਘਰ 'ਚ। ਪਰ ਕਹਿੰਦਾ ਉਹਨੇ ਮੇਰੇ ਬੱਚਿਆਂ ਨੂੰ ਵੀ ਲਿਵਿੰਗ ਰੂਮ ਦੇ ਵਿੱਚ ਸੌਣਾ ਸ਼ੁਰੂ, ਆਪ ਕਮਰਿਆਂ 'ਚ ਤੇ ਬੱਚੇ ਵਿਚਾਰੇ ਲਿਵਿੰਗ ਰੂਮ ਦੇ ਵਿੱਚ ਛੱਡ ਦਿੱਤੇ ਵੀ ਉੱਥੇ ਸੌਂਇਆ ਕਰੋ। ਤੇ ਇਹ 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 ਕੁਝ ਦੇਖ ਕੇ ਕਹਿੰਦਾ ਮੈਂ ਘਰ ਵੇਚਣ ਦਾ ਫੈਸਲਾ ਲੈ ਲਿਆ ਵੀ ਮੈਂ ਵੇਚ ਦੇਣਾ। ਹੁਣ ਕਹਿੰਦਾ ਲਾਅ ਦੇ ਲੂਪ ਹੋਲਸ ਜਿਹੜੇ ਹੁੰਦੇ ਆ ਹਨਾ, ਵੀ ਉਹਨਾਂ ਨੂੰ ਯੂਜ਼ ਕਰਕੇ ਹਨਾ, ਵੀ ਇਹ ਇਸ ਚੀਜ਼ ਨੂੰ ਘਰ ਨੂੰ ਦੱਬਣ ਦੀ ਪੂਰੀ ਟਰਾਈ ਹੋ ਰਹੀ ਹੈ ਕਿ ਘਰ ਦੱਬ ਲਈਏ ਕਿਸੇ ਤਰੀਕੇ ਨਾਲ, ਇਹ ਬੰਦਾ ਵੇਚ ਨਾ ਸਕੇ। ਪਰ ਉਹ ਕਹਿੰਦਾ ਵੀ ਭੈਣੇ ਮੈਂ ਘਰ ਵੀ ਬਹੁਤ ਬਚਾਉਣ ਦੀ ਕੋਸ਼ਿਸ਼ ਕੀਤੀ, ਵੀ ਇਹਨੂੰ ਵੀ ਕਿਹਾ ਵੀ ਤੂੰ ਘਰ ਨਾ ਨਾ ਖਰਾਬ ਕਰ, ਵੀ ਆਪਾਂ ਵਸਾ ਲਈਏ ਕਿਸੇ ਤਰੀਕੇ ਨਾਲ। ਕਹਿੰਦਾ ਹੁਣ ਆਹ ਜਿਹੜਾ ਮੇਰੇ ਤੇ ਇਹਨੇ ਕ੍ਰਿਮੀਨਲ ਕੇਸ ਪਾਇਆ, ਉਹਦੇ ਕਾਰਨ ਕਹਿੰਦਾ ਮੈਂ ਫੁੱਲ ਟਾਈਮ ਜੋਬ ਵੀ ਨਹੀਂ ਕਰ ਸਕਦਾ ਹੈਗਾ, ਹਨਾ। ਨਾ ਕਹਿੰਦਾ ਮੈਂ ਹੁਣ ਮੇਰੀ ਬੱਸ ਹੋ ਚੁੱਕੀ ਹੈ, ਨਾ ਮੈਂ ਲਾਇਰਾਂ ਦੇ ਖਰਚੇ ਚੱਕ ਸਕਦਾ ਆ। ਤੇ ਕਹਿੰਦਾ because ਮੈਂ ਪੈਂਤੀ ਹਜ਼ਾਰ ਡਾਲਰ ਲਾਇਰ ਦਾ ਦੇ ਚੁੱਕਿਆ ਹੁਣ ਤੱਕ, ਠੀਕ ਆ। ਤੇ ਕਹਿੰਦਾ ਆ ਜਿਹੜਾ ਬੱਚਿਆਂ ਨੂੰ ਨਾ ਤਾਂ ਮੈਨੂੰ ਮਿਲਣ ਦਿੰਦੀ ਆ ਤੇ ਨਾ ਹੀ ਮੇਰੀ ਗੱਲ ਕਰਨ ਦਿੰਦੇ ਆ। ਤੇ ਘਰ ਦੇ ਵਿੱਚੋਂ ਹਿੱਸਾ ਲੈਣ ਲਈ ਵੀ ਕਹਿੰਦਾ ਮੈਂ ਲਾਇਰ ਨੂੰ ਜਿਹੜੇ ਪੈਸੇ ਦਿੱਤੇ ਆ ਵੀ ਦਸ ਹਜ਼ਾਰ ਡਾਲਰ, ਮੈਂ ਉਹ ਵੀ ਦੇਤਾ ਲਾਇਰ ਨੂੰ ਕਿ ਮੈਨੂੰ ਘਰ ਚੋਂ ਹਿੱਸਾ ਦਵਾ ਕੇ ਦੇ। ਤੇ ਕਹਿੰਦਾ ਮੇਰੇ ਜਿਹੜੀ ਮੇਰੀ ਸੱਸ ਆ ਨਾ, ਕਹਿੰਦਾ ਉਸ ਮੇਰਾ ਨਾ ਘਰ ਖਾ ਗਈ। ਮੇਰੇ ਸੌ ਵੀਰੇ ਨੇ ਦਿਲਾ ਕੀ ਗੱਲ ਲਿਖਵਾਈ ਹੈ, ਕਹਿੰਦਾ ਮੇਰੇ ਨਾ ਘਰ ਘਰ ਖਾ ਗਈ ਮੇਰੀ ਸੱਸ ਤੇ ਮੇਰੇ ਸਹੁਰਿਆਂ ਦੀ ਨਾ ਜੜ੍ਹ ਨਾ ਲੱਗੇ, ਤੇ ਕਹਿੰਦਾ ਮੇਰੀ ਸੱਸ ਦੇ ਕੀੜੇ ਪੈ ਜਾਣ। ਪੈਣਗੇ ਵੀਰੇ, ਜ਼ਰੂਰ ਪੈਣਗੇ। ਆਹ ਸੀ ਵੀਰੇ ਦੀ ਸਟੋਰੀ। ਇੱਦਾਂ ਦੇ ਬੰਦਿਆਂ ਨੂੰ ਨਾ ਕੀੜੇ ਹੀ ਪੈਂਦੇ ਹੁੰਦੇ ਆ। ਕੁੜੀਆਂ ਵੀ ਮੇਰਾ ਧਿਆਨ ਨਾਲ ਗੱਲ ਸੁਣ ਲਓ, ਜਦੋਂ ਤੁਸੀਂ ਵਿਆਹੀਆਂ ਜਾਂਦੀਆਂ ਨਾ, ਬਾਹਲੀ ਆਪਣੇ ਵੀ ਘਰਦਿਆਂ ਦੀ ਇੰਟਰਫੇਰੈਂਸ ਨਾ ਰਖਾਇਆ ਕਰੋ ਘਰ ਦੇ ਵਿੱਚ। ਨਾ ਤਾਂ ਮੁੰਡੇ ਆਪਣੇ ਘਰਦਿਆਂ ਦੀ ਇੰਟਰਫੇਰੈਂਸ ਰਖਾਓ, ਦੇਖੋ ਉਹਨਾਂ ਦੀ ਲਾਈਫ ਲੰਘ ਗਈ, ਉਹ ਆਪਣੇ ਆਪ ਦੇ ਵਿੱਚ ਖੁਸ਼ ਨੇ ਆਪਣੇ ਘਰ ਦੇ ਵਿੱਚ, ਠੀਕ ਆ। ਸੱਸ ਸਹੁਰਾ ਪਿੱਛੇ ਉਹਨਾਂ ਨੂੰ ਰਹਿਣ ਦਿਓ, ਚਾਹੇ ਮੁੰਡੇ ਦੇ ਸੱਸ ਸਹੁਰਾ ਚਾਹੇ ਕੁੜੀ ਦੇ, ਉਹਨਾਂ ਨੂੰ ਪਿੱਛੇ ਰਹਿਣ ਦਿਓ। ਕੁੜੀਆਂ ਜਦੋਂ ਵਿਆਹ ਕੇ ਗਾਂਹ ਜਾਂਦੀਆਂ, ਤੁਸੀਂ ਵੀ ਆਪਣੇ ਮਾਂ ਪਿਓ ਨਾਲ ਟੂ the point ਗੱਲ ਕਰ ਲਿਆ ਕਰੋ, ਠੀਕ ਆ। ਤੇ ਮੁੰਡੇ ਵੀ, ਜਦੋਂ ਮੁੰਡਾ ਵੀ ਇੱਕ ਰਿਸਪੌਂਸਿਬਿਲਟੀ ਵਧੀਆ ਸਾਂਭੂਗਾ ਤਾਂ ਕੁੜੀ, ਜੇ ਤੁਸੀਂ ਕੁੜੀਆਂ ਨੂੰ ਖੁਸ਼ ਰੱਖੋਗੇ ਤਾਂ ਕੁੜੀਆਂ ਵੀ ਨਹੀਂ ਆਪਣੇ ਮਾਂ ਪਿਓ ਨਾਲ ਗੱਲ ਕਰਦੀਆਂ, ਫਿਰ ਤਾਂ ਉਹਨਾਂ ਨੂੰ ਗੱਲ ਕਰਨ ਦੀ ਲੋੜ ਨਹੀਂ ਪੈਂਦੀ। ਜਦੋਂ ਤੁਸੀਂ ਦੁਖੀ ਕਰਦੇ ਫਿਰ ਉਹ ਗੱਲ ਕਰਦੀਆਂ, ਤੇ ਜਦੋਂ ਮੁੰਡੇ ਵੀ ਉਦੋਂ ਹੀ ਗੱਲ ਕਰਦੇ ਜਦੋਂ ਤੁਸੀਂ ਦੁਖੀ ਕਰਦੀਆਂ ਉਹਨਾਂ ਨੂੰ, ਠੀਕ ਆ। ਇੱਕ ਦੂਜੇ ਦੀ ਰਿਸਪੌਂਸਿਬਿਲਟੀ ਸਮਝਣੀ ਸ਼ੁਰੂ ਕਰੋ। ਇਹ ਤੋਂ ਅਵੇਅਰਨੈਸ ਇਹ ਤੁਹਾਨੂੰ ਮਿਲਣੀ ਚਾਹੀਦੀ ਹੈ ਕਿ ਤੁਸੀਂ ਆਪਣੀਆਂ ਜਿਹੜੀਆਂ ਗੱਲਾਂ ਆ ਆਪਸ ਦੇ ਵਿੱਚ ਰੱਖਿਆ ਕਰੋ, ਆਪਣਾ ਹੱਗਿਆ ਮੂਤਿਆ ਨਾ ਦੱਸਿਆ ਕਰੋ ਆਪਣੇ ਘਰਦਿਆਂ ਨੂੰ ਵੀ ਅਸੀਂ ਹੁਣੇ ਮੂਤ ਕੇ ਆਏ ਤੇ ਅਸੀਂ ਇੱਦਾਂ ਕੀਤਾ। ਕਿਉਂਕਿ ਜਦੋਂ ਤੁਸੀਂ ਕੁੜੀਆਂ ਵਿਆਹੀਆਂ ਜਾਂਦੀਆਂ ਆ ਤਾਂ ਉਸ ਟਾਈਮ ਤੁਹਾਡਾ ਘਰਦਿਆਂ ਨਾਲ ਕੱਟ ਆਫ ਹੋ ਜਾਂਦਾ ਆ। ਕੱਟ ਆਫ ਮਤਲਬ ਇਹ ਨਹੀਂ ਕਿ ਬੋਲਬਾਣੀ ਬੰਦ ਹੋ ਗਈ, ਜੋ ਤੁਸੀਂ ਆਪਣਾ ਇੱਕ ਨਵਾਂ ਰਿਲੇਸ਼ਨ ਸਟਾਰਟ ਕੀਤਾ ਉਹਦੀ ਇੱਕ ਨਵਾਂ ਆਗਾਜ਼ ਹੁੰਦਾ ਆ, ਤਾਂ ਉਹਦੇ ਵਿੱਚ ਤੁਸੀਂ ਰਿਹਾ ਕਰੋ। ਆਪਣੇ ਹਸਬੈਂਡ ਦੀਆਂ ਗੱਲਾਂ, ਆਪਣੇ ਘਰ ਘਰ ਦੀਆਂ ਦੋਨਾਂ ਵਿਚਕਾਰ ਦੀਆਂ ਗੱਲਾਂ ਨਾ ਹੀ ਆਪਣੇ ਸੱਸ ਸਹੁਰੇ ਨੂੰ ਦੱਸਣੀਆਂ, ਨਾ ਹੀ ਆਪਣੇ ਮਾਂ ਪਿਓ ਨੂੰ ਦੱਸਣੀਆਂ। ਉਹ ਕੀ ਹੁੰਦਾ, ਕੰਪਲਿਕੇਸ਼ਨਸ ਹੋਰ ਵੱਧ ਜਾਂਦੀਆਂ, ਉਹ ਵੀ ਆ ਕੇ ਵਿੱਚ ਇੰਟਰਫੇਰੈਂਸ ਕਰਨ ਲੱਗ ਪੈਂਦੇ ਆ। ਫਿਰ ਜੇ ਤੁਸੀਂ ਦੋ ਜਾਣੇ ਕਪਲ ਆਪਸ ਦੇ ਵਿੱਚ ਰੱਖੋਗੇ ਨਾ ਕਿ ਨਹੀਂ ਅਸੀਂ ਆਪਣਾ ਮਸਲਾ ਆਪ ਨਿਬੇੜਨਾ, ਤੁਹਾਡੇ ਮਾਂ ਪਿਓ ਸੱਸ ਸਹੁਰਾ ਵਿੱਚ ਬੋਲ ਹੀ ਨਹੀਂ ਸਕਣਗੇ ਵੀ ਇਹ ਤਾਂ ਸਾਨੂੰ ਦੱਸ ਕੇ ਦੋਨੋਂ ਰਾਜੀ ਨਹੀਂ, ਕਰਨ ਦੋ ਫਿਰ ਜੋ ਕਰਦੇ ਆ। ਉਹਨਾਂ ਨੇ ਤੁਹਾਡੇ 'ਚ ਇੰਟਰਫੇਰੈਂਸ ਨਹੀਂ ਕਰਨੀ, ਠੀਕ ਆ। ਤੇ ਇਹੋ ਜਿਹੀਆਂ ਸੱਸਾਂ ਅੱਜ ਕੱਲ੍ਹ ਇਹ ਕਲੇਸ਼ੀ ਹੁੰਦੀਆਂ ਆ, ਠੀਕ ਆ। ਚਾਹੇ ਮੈਂ ਮੈਂ ਦੋਨੇ ਧਿਰੇ ਬੋਲੂੰਗੀ, ਕੁੜੀ ਵਾਲੇ ਪਾਸੇ ਕੁੜੀ ਦੀ ਮਾਂ ਹੋਵੇ ਚਾਹੇ ਮੁੰਡੇ ਦੀ ਮਾਂ ਹੋਵੇ, ਕਈ ਤਾਂ ਬਹੁਤ ਚੰਗੀਆਂ ਹੁੰਦੀਆਂ ਆ। ਦੇਖੋ ਮੇਰੀ ਪਹਿਲੀ ਸੱਸ ਬਹੁਤ ਚੰਗੀ ਸੀ, ਮੈਂ ਅੱਜ ਤੱਕ ਉਹਨਾਂ ਦੀ ਸਿਫਤ ਕਰਦੀ ਹਾਂ। ਮੇਰੇ ਪਹਿਲੇ ਸੱਸ ਸਹੁਰਾ ਬਹੁਤ ਚੰਗੇ ਸੀ, ਅੱਜ ਵੀ ਮੇਰੇ ਕੰਟੈਕਟ ਵਿੱਚ ਹੈਗੇ ਆ। ਤੇ ਹਰ ਇੱਕ ਨਸਲਾਂ ਹੁੰਦੀਆਂ ਆ, ਠੀਕ ਹੈ, ਨਸਲਾਂ ਹੁੰਦੀਆਂ। ਮੈਂ ਤਾਂ ਥੋੜੇ ਦਿਨ ਪਹਿਲਾਂ ਵੀ ਆਪਣੇ ਪਹਿਲੇ ਸਹੁਰੇ ਸਹੁਰਾ ਤੇ ਉਹਨਾਂ ਨਾਲ ਗੱਲ ਕਰਕੇ ਹਟੀ ਆ। ਇਹ ਨਸਲਾਂ ਹੁੰਦੀਆਂ, ਨਸਲਾਂ। ਕਈ ਹੁੰਦੇ ਕਲੇਸ਼ੀ, ਠੀਕ ਆ, ਕਈ ਕਲੇਸ਼ੀ ਹੁੰਦੇ ਆ, ਸੋ ਉਹ ਕਿਸੇ ਨੂੰ ਟਿਕਣ ਨਹੀਂ ਦਿੰਦੇ ਹੈਗੇ। ਦੇਖੋ, ਇਹ ਬਾਹਰਲੀ ਕੰਟਰੀ ਚ ਆ ਕੇ ਕਿੱਦਾਂ ਘਰ ਪੱਟ ਕੇ ਸਿੱਟ ਦਿੱਤਾ। ਇਹ ਇਹਨਾਂ ਨੂੰ ਇਹ ਸੋਚਣਾ ਚਾਹੀਦਾ ਆ ਕਿ ਸਾਡੀਆਂ ਜਨਾਨੀਆਂ ਜਿਹੜੀਆਂ ਆ ਜਾਂ ਸਾਡੀਆਂ ਕੁੜੀਆਂ ਜਿਹੜੀਆਂ ਆ, ਅਸੀਂ ਵਿਆਹੀਆਂ ਆ, ਉਹਨਾਂ ਨੂੰ ਬਸਣ ਦਈਏ, ਉਹਨਾਂ ਨੂੰ ਵਸਾਉਣਾ ਆ ਅਸੀਂ, ਨਾ ਕਿ ਉਹਨਾਂ ਨੂੰ ਉਜਾੜਨਾ ਆ। ਫਿਰ ਤੁਸੀਂ ਵਿਆਹੀਆਂ ਹੀ ਕਿਉਂ ਸੀ ਜੇ ਤੁਸੀਂ ਉਜਾੜਨੀਆਂ? ਇਹ ਮਾਪੇ ਵੀ ਆਪਣਾ ਦਿਮਾਗ ਥੋੜਾ ਜਿਹਾ ਖੋਲ ਲਓ। ਇੰਟਰਫੇਰੈਂਸ, ਜਦੋਂ ਤੁਸੀਂ ਕੁੜੀ ਭੇਜਦੇ, ਉਹਨੂੰ ਕਹੇ ਭਾਈ ਆਹੀ ਤੇਰਾ ਘਰ ਆ, ਇਹੀ ਤੇਰਾ ਧੀਏ ਆ ਤੇਰਾ, ਬਸ ਤੂੰ ਦੇਖਣਾ ਇਹ ਸਭ ਕੁਝ। ਪਰ ਨਹੀਂ।